ਲੋਕਹਾਰਟ ਦੇ ਕਿਲੇ ਚੋਂ ਲੈਫਟੀਨੈਂਟ ਕਰਨਲ ਹਾਫਟਨ ਨੇ ਹੈਲੀਗ੍ਰਾਫ ਰਾਹੀਂ ਇਹ ਮੈਸੇਜ ਭੇਜਿਆ, ਲਿਖਿਆ ਵੀ "This is not war, this is suicide. 21 cannot stand against 10,000 army." ਤੇ ਮੂਹਰਿਓਂ ਫਿਰ ਜਵਾਬ ਜਾਂਦਾ ਹੈ ਵੀ ਇਹ ਖਾਲਸਾ ਹੈ, ਲੜਨ ਜਾਣਦਾ, ਮਰਨ ਜਾਣਦਾ, ਭੱਜਣ ਨਹੀਂ ਜਾਣਦਾ। ਉਹ ਲੜਾਈ ਹੋਈ ਵੀ ਸਾਰੀ ਦੁਨੀਆ ਹੈਰਾਨ ਸੀ ਵੀ 21 ਸਿੱਖ 10,000 ਦੇ ਮੂਹਰੇ ਖੜ ਗਏ ਤੇ ਡਟ ਗਏ। ਅੱਜ ਉਹ ਲੜਾਈ ਵਰਲਡ ਦੀਆਂ ਟੌਪ 10 ਲੜਾਈਆਂ ਚ ਆਉਂਦੀ ਆ। ਆਹੋ, ਮੈਂ ਗੱਲ ਕਰਦਾ ਸਾਰਾਗੜ੍ਹੀ ਦੀ ਵਾਰ, ਲੜਾਈ, ਜਿਹੜੀ ਅੱਜ ਦੇ ਦਿਨ 12 ਸਤੰਬਰ 1897 ਨੂੰ ਹੋਈ ਸੀ। ਇਹ ਲੜਾਈ ਹੋਈ ਸੀ 21 ਸਿੱਖਾਂ ਤੇ 10,000 ਕਬਾਇਲੀਆਂ ਅਫਰੀਦੀ ਪਠਾਣਾਂ ਦੇ ਵਿਚਕਾਰ। ਪਠਾਣਾਂ ਨੂੰ ਇਉਂ ਲੱਗਦਾ ਸੀ ਵੀ ਢਾਹ ਲਾਂਗੇ 15-20 ਮਿੰਟ 'ਚ, ਘੰਟਾ ਲੱਗ ਜੂ, 21 ਬੰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਲਾਸ਼ਾਂ ਦੇ ਢੇਰ ਲੱਗ ਜਾਣਗੇ। ਇਹ ਲੜਾਈ ਦਾ ਜਦੋਂ ਪਤਾ ਇੰਗਲੈਂਡ 'ਚ ਲੱਗਾ ਤਾਂ ਦੋਨੋਂ ਪਾਰਲੀਮੈਂਟਾਂ ਨੇ ਖੜੇ ਹੋ ਕੇ ਉਹਨਾਂ ਸਿੱਖਾਂ ਨੂੰ ਸਲੂਟ ਕੀਤਾ ਕਿ ਐਡੀ ਬਹਾਦਰੀ, ਐਡੀ ਬਹਾਦਰੀ ਕਿਵੇਂ ਆਉਂਦੀ ਇਹਨਾਂ ਲੋਕਾਂ 'ਚ? ਕਿਉਂਕਿ ਜਦੋਂ ਸਿੱਖ ਲੜਾਈ ਦੇ ਮੈਦਾਨ 'ਚ ਜਾਂਦੇ ਨੇ ਨਾ, ਫਿਰ ਉਹ ਇਹ ਨਹੀਂ ਦੇਖਦੇ ਵੀ ਬਚ ਕੇ ਆ ਜਾਈਏ, ਉਹ ਦੇਖਦੇ ਨੇ ਵੀ ਕਿੰਨਿਆਂ ਨੂੰ ਮਾਰ ਕੇ ਸ਼ਹੀਦ ਹੋਵਾਂਗੇ।